ਲੋ ਵੀ ਪੰਜਾਬੀਓ, Average 19 ਤੱਕ ਪਹੁੰਚ ਗਈ। ਪਹਿਲਾਂ 18 ਪੁਆਇੰਟ ਕੁਝ ਸੀਗੀ ਤੇ ਹਜੇ 10 ਕੁ ਮਿੰਟ ਹੀ ਹੋਏ ਆ, 10 ਮਿੰਟ ਵੀ ਨਹੀਂ ਹੋਏ, 19 ਤੇ ਪਹੁੰਚ ਗਈ Average. ਤੇ 19 ਤੋਂ ਆਪਾਂ ਹੋਰ ਦੇਖਦੇ ਹਾਂ ਕਿੰਨੇ ਤੱਕ ਵੱਧਦੀ ਆ। ਤੇ ਆਪਾਂ ਨੂੰ ਆ ਲੌਂਗ ਰੂਟ ਹੀ ਆ ਸਾਰਾ, ਕੋਈ ਵਿੱਚ ਆਪਾਂ ਸ਼ਹਿਰ ਦੇ ਵਿੱਚ ਨਹੀਂ ਪਾਈ ਗੱਡੀ, ਬਾਹਰੋਂ ਬਾਹਰ ਆ। ਲੋ ਵੀ ਪੰਜਾਬੀਓ, ਜਿਹੜੇ ਕਹਿੰਦੇ ਸੀ Swift ਦੀ Average ਨਹੀਂ ਹੈਗੀ, ਚੈੱਕ ਕਰ ਲਓ ਕਿੰਨੀ ਆ, 28 ਦੀ Average ਦੇ ਰਹੀ ਆ। ਅਲੋਏ ਟਾਇਰ ਪਵਾ ਕੇ ਚੌੜੇ ਚੌੜੇ ਬਾਬਿਓ, ਲੌਂਗ ਰੂਟ ਤੇ ਆ। ਦੇਖੋ, 28 ਦੀ Average ਦੇ ਰਹੀ ਆ ਗੱਡੀ, 28 ਦੀ, 28, ਨਾਲੇ ਪੈਟਰੋਲ ਗੱਡੀ ਆ ਇਹ। ਲੋ ਵੀ ਪੰਜਾਬੀਓ, 33 ਦੀ Average ਦੇ ਰਹੀ ਆ ਗੱਡੀ।
ਹੁਣ ਜਿਵੇਂ ਹੌਲੀ ਹੋ ਗਈ, ਘੱਟ ਵੀ ਸਕਦੀ
ਆ ਦੇਖੋ, 33 ਦੀ Average ਦੇ ਰਹੀ ਆ ਤੇ ਹੋਰ ਕੀ ਚਾਹੀਦਾ ਆ ਪੰਜਾਬੀਓ? ਚੈੱਕ ਕਰੋ ਤੁਸੀਂ, ਉੱਤੇ Average ਲਿਖਿਆ ਆ ਰਿਹਾ 33, 32, 33 ਦੀ Average, ਉਹ ਵੀ Swift।
ਇੰਨੇ ਚੌੜੇ ਟਾਇਰ ਪਵਾ ਕੇ ਵੀ।
ਇੰਨੇ ਚੌੜੇ ਟਾਇਰ ਪਵਾ ਕੇ ਵੀ 33, 34 ਦੀ Average ਦੇ ਰਹੀ ਆ। ਤੇ ਇੰਨੀ ਤਾਂ ਬਾਬੇ ਕੰਪਨੀ ਨਹੀਂ ਦੱਸਦੀ, ਕੰਪਨੀ ਵੀ ਇਹ ਘੱਟ ਦੱਸਦੀ ਆ। ਆਪਾਂ ਦੇਖ ਲਓ, ਜੈਕ ਹੀ ਇਦਾਂ ਦੇ ਲਾਏ ਹੋਏ ਆ ਵੀ Average ਆਪਾਂ ਨੂੰ 30, 32 ਦੀ ਦਿੰਦੀ ਆ। ਆਪਾਂ ਜੇ ਕਿਤੇ ਚੰਡੀਗੜ੍ਹ, ਲੁਧਿਆਣੇ ਤੋਂ ਚੰਡੀਗੜ੍ਹ ਜਾਣਾ ਨਾ, 500 ਰੁਪਏ ਦੇ ਵਿੱਚ ਚੰਡੀਗੜ੍ਹ ਵਾਪਸੀ ਕਰ ਦਿੰਦੇ ਆ ਅਸੀਂ, 500-700 ਦੇ ਵਿੱਚ। ਤੇ ਅਲਾਏ ਵੀਰ ਹੁਣੀ ਪੁੱਛਦੇ ਸੀ ਕਿੰਨੇ ਦੇ ਪਵਾਏ ਆ ਤੇ ਟਾਇਰ। ਇਹ ਵੀਰ ਪਵਾਏ ਆਪਾਂ 40,000 ਦੇ, ਤੇ ਵਿੱਚ ਕੱਟ ਕਟਾ ਕੇ ਜਿਹੜੇ ਪਹਿਲਾਂ ਵਾਲੇ ਟਾਇਰ ਸੀਗੇ ਉਹ ਕੱਟੇ ਉਹਨਾਂ ਨੇ 14,000 ਦੇ, ਤੇ ਇਹ ਵਿੱਚ ਪਾ ਕੇ ਆਪਾਂ ਉਹਨਾਂ ਨੂੰ 40,000 ਹੋਰ ਦਿੱਤਾ। ਤੇ ਲੁੱਕ ਚੈੱਕ ਕਰੋ ਤੁਸੀਂ ਗੱਡੀ ਦੀ। Swift ਤਾਂ ਇਹੋ ਜਿਹੀ ਗੱਡੀ ਆ ਵੀ ਇਹਨੂੰ ਤੁਸੀਂ ਅਲਾਏ ਟਾਇਰ ਪਾਓ ਤੇ ਗੱਡੀ ਓਕੇ ਰਿਪੋਰਟ ਹੋ ਜਾਣੀ ਸਾਰੀ। ਸਤਿ ਸ਼੍ਰੀ ਅਕਾਲ ਪੰਜਾਬੀਓ, ਨਵੇਂ ਵਲੋਗ ਦੇ ਵਿੱਚ। ਤੇ ਗੱਡੀ ਆਪਾਂ ਤੁਹਾਨੂੰ ਲਿਆਓ ਦਿਖਾਈਏ। ਅਲੋਏ ਜਿਹੜੇ ਆਪਾਂ ਟਾਇਰ ਪਵਾਏ ਸੀਗੇ ਵੱਡੇ, ਤੇ ਕਈਆਂ ਦਾ ਵਹਿਮ ਹੁੰਦਾ ਵਾ ਯਾਰ ਵੱਡੇ ਟਾਇਰ ਪਵਾ ਕੇ ਵੀ Average ਦਾ ਫਰਕ ਤਾਂ ਨਹੀਂ ਪੈਂਦਾ। ਤੇ ਤੁਹਾਨੂੰ ਆਪਾਂ ਟਾਇਰ ਪਵਾਏ 205, ਤੁਹਾਨੂੰ ਹੁਣੀ ਦਿਖਾਉਂਦੇ ਆ। ਇੱਥੇ ਲਿਖਿਆ ਹੋਣਾ 205, ਆਹ ਨੇ, ਕਿੱਥੇ ਗਿਆ? ਆਹ ਲਿਖਿਆ 205 ਟਾਇਰ। ਤੇ ਜ਼ਿਆਦਾਤਰ 195 ਪਵਾਉਂਦੇ ਆ ਟਾਇਰ, ਤੇ ਆਪਾਂ 205 ਪਵਾਇਆ ਆ। ਤੇ ਤੁਸੀਂ ਗੱਡੀ ਦੀ ਲੁੱਕ ਚੈੱਕ ਕਰ ਲਓ ਅਲਾਏ ਪਾ ਕੇ। ਤੇ Average ਮੈਂ ਹੁਣ ਲੌਂਗ ਰੂਟ ਤੇ ਆ, ਤੇ ਅਸੀਂ ਗੱਡੀ 80 ਤੇ ਹੀ ਰੱਖੀ ਆ, ਮਤਲਬ 80 ਤੋਂ ਉੱਪਰ ਜਾਣ ਨਹੀਂ ਦਿੱਤੀ। RPM ਇਹਦੀ ਰੱਖੀ 2 ਤੇ, ਜਿਵੇਂ 2200 ਹੁੰਦਾ ਨਾ, ਉਹ 200 ਤੇ। ਤੇ ਤੁਹਾਨੂੰ Average ਵੀ ਦਿਖਾਉਂਦੇ ਆ। ਤੇ ਚਲੋ ਪਹਿਲਾਂ ਅੰਦਰ ਹੀ ਦਿਖਾਈਏ ਗੱਡੀ। ਹੁਣ ਕਰਦੇ ਆ ਸਟਾਰਟ ਤੇ ਤੁਹਾਨੂੰ Average ਦਿਖਾਉਂਦੇ ਆ ਵੀ Average ਕਿੰਨੀ ਦੀ ਦਿੰਦੀ ਆ ਵੱਡੇ ਟਾਇਰ ਪਵਾ ਕੇ। ਟਾਇਰ ਆ ਜਿਹੜੇ 195 ਪਾਉਂਦੇ ਆ ਲੋਕੀ, ਤੇ ਆਪਾਂ 205 ਪਵਾਏ ਆ। ਤੇ ਹੁਣ ਇੱਥੇ Average ਹੋ ਗਈ 18.8 ਦੀ ਦੇ ਰਹੀ ਆ, 18.8 ਦੀ ਦੇਖ ਲਓ।
ਇਹ ਹੌਲੀ ਹੌਲੀ ਵੱਧਦੀ ਨਹੀਂ, ਤੁਹਾਨੂੰ ਅੱਗੇ ਆ ਕੇ ਦਿਖਾਉਂਦੇ ਆ ਵੀ 18.8 ਤੋਂ ਵੀ ਕਿੰਨੀ ਕੁ ਵੱਧਦੀ ਆ ਤੇ 20 22 ਤੱਕ ਚੱਲ ਜਾਂਦੀ ਆ ਇਹ। ਉੱਦਾਂ ਪਹਿਲਾਂ ਦਿੰਦੀ ਸੀ ਇਹ 24 25 ਦੀ ਦੇ ਦਿੰਦੀ ਸੀ ਲੌਂਗ ਰੂਟ ਤੇ, ਹੁਣ ਦਿੰਦੀ ਆ 22 23 ਦੀ। ਬਸ ਇਹ ਇੱਕ ਦੋ ਦਾ ਫਰਕ ਪੈਂਦਾ ਆ। ਤੇ ਅਲਾਏ ਵੀਰ ਹੁਣੀ ਪੁੱਛਦੇ ਸੀ ਕਿੰਨੇ ਦੇ ਪਵਾਏ ਆ ਤੇ ਟਾਇਰ, ਇਹ ਵੀਰ ਪਵਾਏ ਆਪਾਂ 40,000 ਦੇ, ਤੇ ਵਿੱਚ ਕੱਟ ਕਟਾ ਕੇ ਜਿਹੜੇ ਪਹਿਲਾਂ ਵਾਲੇ ਟਾਇਰ ਸੀਗੇ ਉਹ ਕੱਟੇ ਉਹਨਾਂ ਨੇ 14,000 ਦੇ, ਤੇ ਇਹ ਵਿੱਚ ਪਾ ਕੇ ਆਪਾਂ ਉਹਨਾਂ ਨੂੰ 40,000 ਹੋਰ ਦਿੱਤਾ। ਤੇ 16 ਇੰਚੀ ਲਾਏ ਨੇ ਇਹ, 16 ਇੰਚ ਤਾਂ ਪਵਾਏ, 17 ਇੰਚੀ ਯਾਰ ਹੁਣ ਜਿਵੇਂ ਚੰਡੀਗੜ੍ਹ ਕਦੇ ਜਾਣਾ ਆਉਣਾ ਪੈਂਦਾ ਆ ਤੇ ਉਹ ਬੈਨ ਆ ਉੱਧਰ ਬਈ। ਆਹ ਦੇਖ ਲਓ ਤੁਸੀਂ ਅਲਾਏ ਦਾ ਸਾਈਜ਼, ਗੰਦੇ ਹੋ ਗਏ ਆ ਗੱਡੀ ਯਾਰ। ਅੱਜ ਮੀਂਹ ਬੜਾ ਪਿਆ ਹੋਇਆ ਸੀਗਾ ਤੇ ਮੀਂਹ ਕਰਕੇ ਸਾਰੀ ਗੱਡੀ ਗੰਦੀ ਹੋ ਗਈ। ਤੇ ਲੁੱਕ ਚੈੱਕ ਕਰੋ ਤੁਸੀਂ ਗੱਡੀ ਦੀ। ਸਵਿਫਟ ਤਾਂ ਇਹੋ ਜਿਹੀ ਗੱਡੀ ਆ ਵੀ ਇਹਨੂੰ ਤੁਸੀਂ ਅਲਾਏ ਟਾਇਰ ਪਾਓ ਤੇ ਗੱਡੀ ਓਕੇ ਰਿਪੋਰਟ ਹੋ ਜਾਣੀ ਸਾਰੀ। ਲੋ ਜੀ, ਇੱਕ ਗੱਲ ਇਹ ਆ, ਜਿਨ੍ਹਾਂ ਨੇ ਹੁਣ ਇਹ ਚਕਾਈ ਹੋਈ, ਆਪਾਂ ਸਪੇਸਰ ਪਵਾਇਆ ਹੋਇਆ, ਤੁਹਾਨੂੰ ਸਪੇਸਰ ਦਿਖਾਉਂਦੇ ਆ ਇੱਧਰੋਂ। ਇੱਧਰ ਸਪੇਸਰ ਪਵਾਇਆ ਹੋਇਆ ਆਪਾਂ, ਇੱਥੋਂ ਦਿਖਦਾ ਹੋਊਗਾ। ਇਹ ਉਹ ਦੇਖੋ ਕਾਲਾ ਜਿਹਾ, ਇਹ ਆਹ ਦੇ ਆਹ ਜਿਹੜਾ ਸਪੇਸਰ ਪਵਾਇਆ ਹੋਇਆ ਤੇ ਇਹਦੇ ਕਰਕੇ ਗੱਡੀ ਥੋੜੀ 1.5 2 ਇੰਚ ਚੱਕੀ ਹੋਈ ਆ, ਨਹੀਂ ਤਾਂ ਇਹ ਗੱਡੀ ਉਰੇ ਆਉਂਦੀ ਸੀ, ਉਰੇ ਤੱਕ, ਉਰੇ ਤੱਕ ਆਉਂਦੀ ਸੀ ਇਹ। ਜਦੋਂ ਜੰਪ ਵੱਜਦਾ ਸੀ ਟਾਇਰ ਵਿੱਚ ਵੱਜਦਾ ਸੀਗਾ ਤੇ ਆਪਾਂ ਨਾਲ ਹੀ ਚਕਾਤੀ ਸੀ। ਹੁਣ ਬਹੁਤ ਫਰਕ ਆ, ਦੇਖੋ ਚਾਰ ਉਂਗਲਾਂ, ਚਾਰ ਤੇ ਉੱਤੇ ਤਿੰਨ, 6-7 ਉਂਗਲਾਂ ਦਾ ਫਰਕ ਆ ਇਹ। ਤੇ ਪਹਿਲਾਂ ਸੀਗਾ ਤੇ ਇੰਨਾ ਕੁ ਫਰਕ, ਜਦੋਂ ਗੱਡੀ ਜੰਪ ਕਰਦੀ ਸੀ ਉਹ ਟਾਇਰ ਵੱਜੂਗਾ ਫਿਰ ਉਦੋਂ। ਆਪਾਂ ਤਾਂ ਨਾਲ ਹੀ ਪਵਾ ਲਏ ਸੀ। ਜੇ ਤੁਸੀਂ ਗੱਡੀ ਦੇ ਟਾਇਰ ਚੌੜੇ ਪਾਉਂਦੇ ਹੋ ਤੇ ਤੁਸੀਂ ਸਪੇਸਰ ਜ਼ਰੂਰ ਪਵਾਇਓ ਗੱਡੀ ਚਕਾਉਣ ਲਈ, ਮੂਹਰੇ ਨਾ ਪਵਾਇਓ। ਕਈ ਬੰਦੇ ਨਾ ਮੂਹਰੇ ਪਵਾ ਦਿੰਦੇ ਆ, ਮੂਹਰੇ ਤੁਹਾਡੀ ਜਦੋਂ ਜੰਪ ਆਊਗਾ ਗੱਡੀ ਦੀ ਸਸਪੈਂਸ਼ਨ ਖਰਾਬ ਹੋ ਜਾਣੀ ਸਾਰੀ। ਤੇ ਮੂਹਰੇ ਨਾ ਪਵਾਇਓ ਤੁਸੀਂ, ਮਗਰ ਜ਼ਰੂਰ ਪਵਾਇਓ। ਮਗਰ ਹੁਣ ਬਹੁਤ ਫਰਕ ਪੈ ਗਿਆ ਗੱਡੀ ਦਾ। ਪਰ ਚੈੱਕ ਕਰੋ ਤੁਸੀਂ ਗੱਡੀ ਦੀ ਲੁੱਕ। ਚਲੋ Average ਹੁਣ ਤੁਹਾਨੂੰ ਬਾਕੀ ਦਿਖਾਉਂਦੇ ਆ, ਅਸੀਂ ਅੱਗੇ ਜਾਂਦੇ ਆ ਤੇ ਦੇਖਦੇ ਹਾਂ ਕਿੰਨੇ ਦੀ Average ਦਿੰਦੀ ਆ, ਹੋਰ ਵੱਧਦੀ ਆ, 18 ਤੋਂ ਉੱਪਰ ਜਾਂਦੀ ਆ। ਲੌਂਗ ਰੂਟ ਤੇ ਹੀ ਆ ਅਸੀਂ, ਇੱਥੇ ਗੱਡੀ 80 ਦੀ ਰੱਖਣੀ ਆ ਆਪਾਂ, 60, 70, 80। ਚਲੋ ਚੱਲੀਏ ਫਿਰ ਅੱਗੇ ਹੁਣ। ਲੋ ਬਾਈ, ਗੱਡੀ ਸਟਾਰਟ ਕਰੀਏ। 18.8 ਦੀ ਆ, ਅੱਗੇ ਜਾ ਕੇ ਥੋੜਾ ਜਿਹਾ 10 ਕੁ ਕਿਲੋਮੀਟਰ ਜਾਂਦੇ, ਦੇਖਦੇ ਕਿੰਨੇ ਦੀ Average ਦਿੰਦੀ ਆ ਇਹ ਫਿਰ। ਲੈ ਵੀ ਫੜੀਂ ਫੋਨ, ਚਲਾਈਏ ਤੇ ਹੁਣ ਪਹਿਲਾਂ ਬੈਲਟ ਲਾ ਲਈਏ ਆਪਾਂ। ਚਲੋ ਬਈ, ਆਪਾਂ Average ਚੈੱਕ ਕਰਨੀ ਇਹਦੀ ਅੱਜ, ਤਾਂ ਹੀ ਗੱਡੀ ਕੱਢੀ ਆ ਆਪਾਂ ਵੀ ਇਹਦੀ Average ਚੈੱਕ ਕਰੀਏ, ਕਿਉਂਕਿ ਵੱਡੇ ਟਾਇਰ ਲੋਕੀ ਤਾਂ ਨਹੀਂ ਪਾਉਂਦੇ ਵੀ ਉਹਨਾਂ ਦੇ ਮਨ 'ਚ ਵਹਿਮ ਹੋ ਜਾਂਦਾ ਆ, ਯਾਰ ਪਵਾਈਏ ਤੇ Average ਦਾ ਫਰਕ ਤਾਂ ਨਹੀਂ ਪਊਗਾ। Average ਦਾ ਇੰਨਾ ਫਰਕ ਨਹੀਂ ਪੈਂਦਾ। 18 ਤੇ ਹੁਣ ਦੇਖਦੇ ਕਿੰਨੇ ਤੱਕ ਜਾਂਦੀ ਆ। ਜਿਹੜੀ ਆਹ RPM ਆ, 2 ਤੇ ਰੱਖਣੀ ਇਹਨੂੰ, ਆਹ ਵਾਲੀ 2 ਤੋਂ ਉੱਪਰ ਜਾਊਗੀ ਤੇ Average ਆਟੋਮੈਟਿਕਲੀ ਘਟੂਗੀ। ਗੱਡੀ 80 ਤੋਂ ਉੱਪਰ ਜਾਊਗੀ ਤਾਂ ਆਟੋਮੈਟਿਕਲੀ Average ਘਟੂ ਹੋਈਗੀ। ਪਹਿਲਾਂ ਅਸੀਂ 80 ਤੋਂ ਉੱਪਰ ਹੀ ਰੱਖੀ ਥੋੜੀ, ਤੇ ਉਹਦੇ ਕਰਕੇ Average ਦਾ ਫਰਕ ਪੈ ਗਿਆ।
ਤੇ ਹੁਣ ਦੇਖਦੇ, ਚੈੱਕ ਕਰਦੇ ਆ। ਲੋ ਜੀ, ਪਾਤਾ ਆਪਾਂ ਪੰਜਵਾਂ ਗੇਅਰ, ਤੇ ਪੰਜਵੇਂ ਗੇਅਰ ਤੇ ਹੁਣ ਆਪਾਂ 60 ਤੇ ਆ ਜੇ, 80 ਤੇ ਲਾਉਂਦੇ ਆ ਤੇ Average ਦੇਖਦੇ ਆ ਵੀ ਫਰਕ ਪੈਂਦਾ ਕਿ ਨਹੀਂ। ਉਹ ਬਸ ਹੁਣ ਆਪਾਂ 80 ਤੇ ਪਹੁੰਚਣ ਵਾਲੀ, 80 ਤੇ ਹੀ ਰੱਖਣੀ ਹੈ ਗੱਡੀ, ਤੇ ਤੁਹਾਨੂੰ 10 ਮਿੰਟ ਬਾਅਦ ਚੈੱਕ ਕਰਾਉਂਦੇ ਆ Average. ਬਹੁਤ। ਲੋ ਵੀ ਪੰਜਾਬੀਓ, Average 19 ਤੱਕ ਪਹੁੰਚ ਗਈ। ਪਹਿਲਾਂ 18 ਪੁਆਇੰਟ ਕੁਝ ਸੀਗੀ ਤੇ ਹਜੇ 10 ਕੁ ਮਿੰਟ ਹੀ ਹੋਏ ਆ, 10 ਮਿੰਟ ਵੀ ਨਹੀਂ ਹੋਏ, 19 ਤੇ ਪਹੁੰਚ ਗਈ Average. ਤੇ 19 ਤੋਂ ਆਪਾਂ ਹੋਰ ਦੇਖਦੇ ਹਾਂ ਕਿੰਨੇ ਤੱਕ ਵੱਧਦੀ ਆ। ਤੇ ਆਪਾਂ ਨੂੰ ਆ ਲੌਂਗ ਰੂਟ ਹੀ ਆ ਸਾਰਾ, ਕੋਈ ਵਿੱਚ ਆਪਾਂ ਸ਼ਹਿਰ ਦੇ ਵਿੱਚ ਨਹੀਂ ਪਾਈ ਗੱਡੀ, ਬਾਹਰੋਂ ਬਾਹਰ ਆ। ਤੇ ਦੇਖਦੇ ਹਾਂ ਕਿੰਨੀ ਕੁ ਵੱਧਦੀ ਆ ਹੋਰ, ਤੇ ਆਪਾਂ ਤੁਹਾਨੂੰ 10-15 ਮਿੰਟ ਬਾਅਦ ਹੋਰ ਇੱਕ ਕਲਿੱਪ ਐਡ ਕਰਾਂਗੇ ਕਿੰਨੇ ਤੱਕ ਜਾਂਦੀ ਹੈ Average ਆਪਾਂ, ਕਿਉਂਕਿ ਕਈਆਂ ਦੇ ਵਿੱਚ ਕੋਈ 4-5 ਵੀਡੀਓ ਦੇਖਦਾ ਆ, ਉਹਨਾਂ ਨੂੰ ਵਹਿਮ ਹੋ ਜਾਂਦਾ। ਫੜੀ ਵੀਰ ਫੋਨ। ਤੇ ਕਈਆਂ ਨੂੰ ਵਹਿਮ ਹੋ ਜਾਂਦਾ ਵਾ ਵੀ ਯਾਰ ਟਾਇਰ ਰਹਿਣ ਦੇ ਚੌੜੇ ਪਾਉਣ ਨੂੰ, ਵੀ ਗੱਡੀ ਦੀ Average ਘਟੂਗੀ। ਦੇਖਦੇ ਆ ਫਰਕ ਆਪਾਂ ਕਿੰਨਾ ਕੁ ਪੈਂਦਾ ਆ। ਲੋ ਵੀ ਪੰਜਾਬੀਓ, ਜਿਹੜੇ ਕਹਿੰਦੇ ਸੀ ਸਵਿਫਟ ਦੀ Average ਨਹੀਂ ਹੈਗੀ, ਚੈੱਕ ਕਰ ਲਓ ਕਿੰਨੀ ਆ, 28 ਦੀ Average ਦੇ ਰਹੀ ਆ, ਲੋਹੇ ਟਾਇਰ ਪਵਾ ਕੇ ਚੌੜੇ ਚੌੜੇ ਬਾਬਿਓ। ਲੌਂਗ ਰੂਟ ਤੇ ਆ, ਦੇਖੋ 28 ਦੀ Average ਦੇ ਰਹੀ ਹੈ ਗੱਡੀ, 28 ਦੀ, 28, ਨਾਲੇ ਪੈਟਰੋਲ ਗੱਡੀ ਆ ਇਹ, ਦੇਖ ਲਓ ਬਾਬਿਓ। ਤੇ ਲੋ ਵੀ ਪੰਜਾਬੀਓ, 33 ਦੀ Average ਦੇ ਰਹੀ ਹੈ ਗੱਡੀ।
ਹੁਣ ਜਿਵੇਂ ਹੌਲੀ ਹੋ ਗਈ, ਘੱਟ ਵੀ ਸਕਦੀ ਆ।
ਆ ਦੇਖੋ, 33 ਦੀ Average ਦੇ ਰਹੀ ਆ, ਤੇ ਹੋਰ ਕੀ ਚਾਹੀਦਾ ਆ ਪੰਜਾਬੀਓ? ਚੈੱਕ ਕਰੋ ਤੁਸੀਂ, ਉੱਤੇ Average ਲਿਖਿਆ ਆ ਰਿਹਾ 33, 32, 33 ਦੀ Average, ਉਹ ਵੀ ਸਵਿਫਟ।
ਇੰਨੇ ਚੌੜੇ ਟਾਇਰ ਪਵਾਕੇ ਵੀ।
ਇੰਨੇ ਚੌੜੇ ਟਾਇਰ ਪਵਾ ਕੇ ਵੀ 33, 34 ਦੀ Average ਦੇ ਰਹੀ ਆ। ਤੇ ਇੰਨੀ ਤਾਂ ਬਾਬੇ ਕੰਪਨੀ ਨਹੀਂ ਦੱਸਦੀ, ਕੰਪਨੀ ਵੀ ਇਹ ਘੱਟ ਦੱਸਦੀ ਆ। ਆਪਾਂ ਦੇਖ ਲਓ ਜੈਕ ਹੀ ਇਦਾਂ ਦੇ ਲਾਏ ਹੋਏ ਆ ਵੀ Average ਆਪਾਂ ਨੂੰ 30, 32 ਦੀ ਦਿੰਦੀ ਆ। ਆਪਾਂ ਜੇ ਕਿਤੇ ਚੰਡੀਗੜ੍ਹ, ਲੁਧਿਆਣੇ ਤੋਂ ਚੰਡੀਗੜ੍ਹ ਜਾਣਾ ਨਾ, 500 ਰੁਪਏ ਦੇ ਵਿੱਚ ਚੰਡੀਗੜ੍ਹ ਵਾਪਸੀ ਕਰ ਦਿੰਦੇ ਹਾਂ ਅਸੀਂ, 500-700 ਦੇ ਵਿੱਚ। ਤੇ ਦੇਖ ਲਓ ਹੁਣ 31, 32 ਇਹਨੇ ਇਦਾਂ ਹੀ ਦੇਈ ਜਾਣੀ Average ਆਪਾਂ ਨੂੰ।
ਹੁਣ ਆਪਾਂ ਹੌਲੀ ਹੋ ਗਏ ਨਾ ਤਾਂ ਘੱਟ ਰਹੀ ਆ।
ਤੇ ਦੇਖ ਲਓ ਤੁਸੀਂ, ਇਹ ਲਾਈਵ ਤੁਹਾਡਾ ਲਾਈਵ ਤੁਹਾਨੂੰ ਚੈੱਕ ਕਰਾ ਰਹੇ ਆ, ਕੋਈ ਉਹ ਨਹੀਂ ਹੈਗਾ, ਲਕੋ ਨਹੀਂ ਹੈਗਾ ਕੋਈ।
ਜਦੋਂ 80 80 ਤੇ ਆ ਗਈ ਫੇਰ ਸੈੱਟ ਹੋ ਜਾਣੀ ਆ। ਲਕੋ ਨਹੀਂ ਹੈਗਾ ਕੋਈ।
ਲੋ ਬਈ, ਲੋ ਵੀ ਪੰਜਾਬੀਓ, 26 ਦੀ Average ਪਹੁੰਚ ਗਈ ਆ। ਤੇ ਜਿਹੜੇ ਕਹਿੰਦੇ ਨੇ ਗੱਡੀ Average ਨਹੀਂ ਦਿੰਦੀ, ਮੈਂ ਕਈ ਨੈਗੇਟਿਵ ਵੀਡੀਓ ਦੇਖੀ ਸੀ, ਤੇ ਆ ਦੇਖ ਲਓ ਬਈ 29 ਤੇ ਪਹੁੰਚ ਗਈ Average ਹੁਣ। ਆਹ ਗੱਲਬਾਤ ਬਾਬੇ, ਸਵਿਫਟ ਐਵੇਂ ਥੋੜੀ ਨਾ ਸਵਿਫਟ ਲਈ ਆ, 30 30 ਦੀ Average ਦੇ ਰਹੀ ਹੈ ਗੱਡੀ ਦੀ, 30 ਦੀ Average ਬਾਬਿਓ। ਆ ਫੜੀ ਫੋਨ, ਗੱਲਬਾਤ ਕਰੀਏ ਲੋਕਾਂ ਨਾਲ। 30 ਦੀ Average ਕੋਈ ਕਹਿਣਾ ਸੌਖਾ ਨਹੀਂ ਹੈਗਾ। 30 ਦੀ Average ਤਾਂ CNG ਗੱਡੀ ਨਹੀਂ ਦਿੰਦੀ ਹੈਗੀ, ਜਿਹੜੀ CNG ਗੱਡੀ ਹੁੰਦੀ ਆ ਉਹ ਨਹੀਂ ਦਿੰਦੀ 30 ਦੀ Average, ਤੇ 30 ਦੀ Average ਦੇ ਰਹੀ ਹੈ ਗੱਡੀ। ਗੁੱਡ ਗੱਲਬਾਤ ਆ ਬਾਬਿਓ, ਗੁੱਡ। ਦੇਖੋ ਤੁਸੀਂ ਕਿੰਨੀ ਹੋ ਗਈ ਆ ਹੁਣ, 29, 28, 28, 30 ਦੀ Average ਦਿੰਦੀ ਆ। ਤੇ ਐਵੇਂ ਨਾ ਤੁਸੀਂ ਭੁਲੇਖੇ ਚ ਰਹੋ ਵੀ ਗੱਡੀ Average ਨਹੀਂ ਦਿੰਦੀ, ਚਾਹੇ ਹੋਰ ਆਪਾਂ 18 ਇੰਚੀ ਪਵਾ ਲੈਂਦੇ ਹਨਾ, 18 ਇੰਚੀ ਪਵਾ ਲੈਂਦੇ ਫਿਰ ਵੀ ਗੱਡੀ ਦੀ Average 24, 25 ਰਹਿਣੀ ਸੀ। ਮੈਨੂੰ ਆਏ ਸੀ 22, 23 ਦੀ ਦਿੰਦੀ ਹੋਣੀ ਆ, ਪਰ ਅੱਜ ਇਹਦਾ ਜਿਹੜਾ ਐਕਸਪੈਰੀਮੈਂਟ ਕੀਤਾ ਨਾ ਆਪਾਂ, ਦਿਲ ਜਿੱਤ ਲਿਆ ਬਾਬੇ ਉਹ ਗੱਡੀ ਨੇ ਆਪਣਾ। ਤੇ ਜਰੂਰ ਗੱਡੀ ਤੁਸੀਂ ਬਾਏ ਕਰੋ, ਓਕੇ ਰਿਪੋਰਟ ਗੱਡੀ ਆ। ਮੈਨੂੰ ਕੋਈ ਕਹਿੰਦਾ 10 ਦੀ Average, 12 ਦੀ Average, ਕੋਈ ਇਦਾਂ ਦੀ ਗੱਲ ਹੈ ਨਹੀਂ ਆ। ਦੇਖ ਲਓ ਤੁਹਾਡੇ ਲਾਈਵ ਸਾਹਮਣੇ ਆ।
ਆਪਣੀ ਵੀ ਇੱਕ ਹੋਰ ਗੱਡੀ ਆ।
28 ਦੀ Average ਆ, 28 30 ਬਸ ਇੰਨੇ ਇੱਥੇ ਤੱਕ ਜਾਈ ਜਾਂਦੀ ਆ। ਹੋਰ ਕੀ ਚਾਹੀਦਾ ਆ ਯਾਰ?
ਆਪਣੇ ਵਾਲੀ ਵੀ ਇੰਨੀ ਦੀ ਦਿੰਦੀ ਆ।
ਹਾਂ, ਜਿਹੜੀ ਦੂਜੀ ਗੱਡੀ ਆ ਉਹ ਵੀ ਇੰਨੇ ਦੀ ਦਿੰਦੀ ਆ, 28 29 30। ਆ ਦੇਖ ਲਓ ਹੁਣ 29 ਦੀ ਹੋ ਗਈ ਆ, ਚੈੱਕ ਕਰ ਲਓ ਤੁਸੀਂ।
ਸਪੀਡ ਵੀ ਦਿਖਾ ਦੇ ਨਾਲੇ 80।
ਸਪੀਡ ਵੀ ਦੇਖ ਲਓ ਤੁਸੀਂ, 80 ਤੇ ਰੱਖੀ ਹੋਈ ਆ ਸਪੀਡ ਤੇ 2 ਤੇ ਜਿਹੜੀ RPM 2 ਤੇ ਆ। Average ਚੈੱਕ ਕਰੋ ਤੁਸੀਂ 29.5। ਕੋਈ ਝੂਠ ਨਹੀਂ ਹੈਗਾ, ਲਾਈਵ ਤੁਹਾਡੇ ਸਾਹਮਣੇ ਆ ਜੋ ਆਪਾਂ ਕਰ ਰਹੇ ਆ। ਤੇ ਆਹੀ ਅੱਜ ਐਕਸਪੈਰੀਮੈਂਟ ਤੁਹਾਡੇ ਨਾਲ ਸ਼ੇਅਰ ਕਰਨਾ ਸੀ, ਕਿਉਂਕਿ ਆਪਣਾ ਹੁੰਦਾ ਵਾ ਜਿਹੜਾ ਐਕਸਪੈਰੀਮੈਂਟ ਕਰੀਏ ਰੀਅਲ ਕਰੀਏ, ਕੁਝ ਫੇਕ ਨਾ ਹੋਵੇ। ਤੇ ਆਪਣੇ ਵੱਲੋਂ ਗੱਡੀ ਨੂੰ 10 ਚੋਂ 10 ਨੰਬਰ ਆ ਬਾਬਿਓ। ਹੈ ਬਈ, ਕਿੰਨੇ ਨੰਬਰ ਆ?
10 ਤੋਂ 10 ਵੀਰੇ, ਪੂਰੇ।
ਠੀਕ ਆ ਵੀ, ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਆਪਾਂ ਅਗਲੀ ਸਵਿਫਟ ਦੀ ਕੋਈ ਵੀਡੀਓ ਦੇ ਵਿੱਚ। ਤੇ ਦੂਜੀ ਗੱਡੀ ਵੀ ਤੁਹਾਨੂੰ ਦਿਖਾਵਾਂਗੇ ਹੁਣ ਜੀ, ਉਹਦੇ ਵੀ ਆਪਾਂ ਲਾਈਟ ਟਾਇਰ ਪਵਾਏ ਆ ਤੇ ਦੋਵੇਂ ਗੱਡੀਆਂ ਦਾ ਆਪਾਂ ਤੁਹਾਨੂੰ ਵਲੋਗ ਦਿਖਾਵਾਂਗੇ ਅਗਲੇ ਵਲੋਗ ਦੇ ਵਿੱਚ। ਠੀਕ ਆ ਜੀ, ਸਤਿ ਸ਼੍ਰੀ ਅਕਾਲ ਪੰਜਾਬੀਓ ਸਾਰਿਆਂ ਨੂੰ। ਲੈ ਵੀ।